ਦੋਸਤੋ, ਅੱਜ ਆਪਾਂ ਪਿੰਡ ਵੱਡੇ ਸਭਰਾ ਦੇ ਵਿੱਚ ਖੜੇ ਆ ਤੇ ਜ- ਆਪਣੇ ਟਰੱਕ ਯੂਨੀਅਨ ਜੋ ਵੀ ਅੱਜ ਕੱਲ ਮੋਦੀ ਨੇ ਜਿਹੜਾ ਇਹ ਐਲਾਨ ਕਰ ਦਿੰਦਾ ਜੀ, ਆਪਣੇ ਕਮਰੇ ਦੇ ਵਿੱਚ ਬੈਠਾ ਬੈਠਾ ਹੀ ਜੀ, ਜਿਹੜੀ ਡਰਾਈਵਰ ਦੀ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ ਜੁਰਮਾਨਾ ਤੇ ਹੋਰ ਵੀ ਜਿਹੜੀਆਂ, ਕਿਉਂਕਿ ਐਕਸੀਡੈਂਟ ਦੇ ਕਾਰਨ ਜਿਹੜਾ ਰੱਖਿਆ ਗਿਆ ਹੈ ਜੀ। ਇਸ ਸਬੰਧ ਚ ਆਪਾਂ ਨੂੰ ਵੀਰ ਜੀ ਜਾਣੀਕਾਰ ਜਾਣਕਾਰੀ ਦੇਣਗੇ ਸਾਰੀ, ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ, ਸੈਕਟਰੀ ਸਾਹਿਬ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਇਹ ਸਰਕਾਰਾਂ ਅਕਸਰ ਹੀ ਨਵੇਂ-ਨਵੇਂ ਜਿਹੜੇ ਫਾਂਸੀ ਦੇ ਫੰਦੇ ਬਣਾਉਂਦੀ ਰਹਿੰਦੀਆਂ ਵਾ। ਵੇਖੋ ਜੀ, ਇਹਨਾਂ ਨੇ ਜਦੋਂ ਸੱਤਾ ਚ ਆਉਣ ਤੋਂ ਪਹਿਲੋਂ ਆਂਦੇ ਸੀ ਵੀ ਅਸੀਂ ਨੌਕਰੀਆਂ ਦੇਵਾਂਗੇ, ਅੱਜ ਨੌਕਰੀਆਂ ਦੇਣ ਦੀ ਬਜਾਏ ਕਾਰੋਬਾਰ ਹੀ ਬੰਦ ਕਰ ਰਹੇ ਆ। ਜਿਹੜੇ ਟਰੱਕ ਆਪਰੇਟਰ ਆ, ਟਰੱਕ ਮਾਲਕ ਆ, ਕੀ ਇਹ ਅੱਗੇ ਬਹੁਤ ਖੁਸ਼ਹਾਲ ਆ? ਆੜੇ ਕਾਲੇ ਕਾਨੂੰਨ ਬਣਾ ਕੇ ਇਹਨਾਂ ਨੇ ਨਵਾਂ ਹੀ ਇੱਕ ਵਿੱਚ ਜੱਬ ਖੜਾ ਕਰਕੇ ਰੱਖ ਦਿੱਤਾ। ਵੇਖੋ ਜੀ, ਅਸੀਂ ਨਹੀਂ ਆਂਦੇ, ਸਾਰਾ ਹੀ truck, tractor, motorcycle, car, truck, ਕੰਬਾਈਨਾਂ, ਹਰ ਚੀਜ਼ ਦੀ ਡਰਾਈਵਰੀ ਆ ਸਾਡੇ ਵੀਰ। ਤੇ ਇਹ ਸਰਕਾਰ ਨੂੰ ਭੋਰਾ ਜਿੰਨੀ ਸ਼ਰਮ ਨਹੀਂ ਕਿ ਧੰਦੇ ਨੂੰ ਠੱਪ ਕਰਕੇ ਤੇ ਕਾਰਪੋਰੇਟ ਘਰਾਣਿਆਂ ਨੂੰ, ਵਪਾਰੀ ਵਰਗ ਨੂੰ ਉੱਚਾ ਚੁੱਕ ਦਿੱਤਾ ਵਾ। ਵਪਾਰੀ ਵਰਗ ਕਾਰਪੋਰੇਟ ਘਰਾਣਿਆਂ ਨੂੰ ਉੱਚਾ ਚੁੱਕ ਦਿੱਤਾ ਤੇ ਟਰੱਕ ਮਾਲਕਾਂ ਦੀ, ਟਰੱਕ ਆਪਰੇਟਰਾਂ ਦੀ ਸੰਘੀ ਘੁੱਟ ਦਿੱਤੀ ਆ। ਇਹ ਸਰਕਾਰ ਨੂੰ ਇਹਦੇ ਗੱਲਾਂ ਤੋਂ ਬਾਜ ਆ ਜੇ ਕਿ ਸਰਕਾਰ ਜਦੋਂ ਚਾਲੀ ਰੁਪਈਆ ਡੀਜ਼ਲ ਸੀ, ਉਦੋਂ ਪੰਤਾਲੀ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਟਰੱਕ ਬੰਬੇ ਵੱਲ ਨੂੰ ਜਾਂਦਾ ਸੀ। ਅੱਜ ਅਠਾਈ ਤੀਹ ਤੀਹ ਹਜ਼ਾਰ ਰੁਪਈਏ ਨੂੰ। ਕੀ ਇੱਥੇ ਜਿਹੜਾ ਟਰੱਕ ਆਪਰੇਟਰ ਦਾ ਗਲ ਨਹੀਂ ਘੁੱਟਿਆ? ਕੀ ਸਰਕਾਰ ਅੱਜ ਸੌ ਰੁਪਈਆ ਲੀਟਰ ਡੀਜ਼ਲ ਆ, ਟਾਇਰ, ਟੈਕਸ, ਪਰਮਿਟ, ਕਿੰਨਾ ਜਿਹੜਾ ਖਰਚਾ ਵਾ। ਡਰਾਈਵਰ ਤੇ ਟਰੱਕ ਆਪਰੇਟਰ ਤੇ ਟਰੱਕ ਮਾਲਕ ਦਿਨੋਂ ਦਿਨ ਕੰਗਾਲ ਹੋ ਗਏ, ਸਰਕਾਰ ਨੇ ਕਰਕੇ ਰੱਖ ਦਿੱਤੇ ਆ ਤੇ ਵਪਾਰੀ ਵਰਗ ਨੂੰ ਉੱਚਾ ਚੁੱਕਿਆ। ਵੇਖੋ ਜੀ, ਜੇ ਹੁਣ ਚੱਕਾ ਜਾਮ ਹੋ ਗਿਆ, ਬੇਨਤੀ ਕਰਦੇ ਆ ਕਿ ਇਹ ਆਪਦਾ ਰੇਟ ਵੀ ਸਹੀ ਤਰੀਕੇ ਨਾਲ ਬੰਨਣ ਤੇ ਆਪਦਾ ਪੂਰਾ ਫਾਇਦਾ ਲੈਣ ਜੋ ਇਹਨਾਂ ਦਾ ਹੱਕ ਬਣਦਾ ਵਾ। ਜੇ ਡੀਜ਼ਲ ਸੌ ਰੁਪਈਆ ਵਾ, ਅੱਗੇ ਗੱਡੀ ਜਿੱਥੇ ਅਠਾਈ ਹਜ਼ਾਰ ਚ ਜਾਂਦੀ ਸੀ, ਤੇਲ ਪੰਤਾਲੀ ਰੁਪਈਏ, ਅੱਜ ਛਪੰਜਾ ਹਜ਼ਾਰ ਰੁਪਈਆ ਚੋਚ ਗੱਡੀ ਜਾਣੀ ਚਾਹੀਦੀ ਆ। ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਿਰਫ ਕਾਰਪੋਰੇਟ ਤੇ ਵਪਾਰੀ ਵਰਗ ਦਾ ਨਾ ਸੋਚ, ਇਹਨਾਂ ਵੱਲ ਵੇਖ, ਬੇਰੁਜ਼ਗਾਰ ਲੋਕ ਆ। ਇਹ ਕੋਈ ਆਪਦਾ ਧੰਦਾ ਜਿਹੜਾ ਸਾਰਾ ਨਾ ਠੱਪ ਕੀਤਾ ਜਾਵੇ। ਜਿਹੜਾ ਟਰੱਕ ਆਪਰੇਟਰਾਂ ਨੇ, ਟਰੱਕ ਮਾਲਕਾਂ ਨੇ ਅਠਾਰਾਂ ਤਰੀਕ ਦਿੱਤੀ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਬਿਲਕੁਲ ਇਹਨਾਂ ਦੇ ਨਾਲ ਖੜੀ ਆ ਤੇ ਖਲੋਤੀ ਰਹੂਗੀ। ਜੋ ਇਹ ਫਰਮਾਨ ਜਿਸ ਤਰ੍ਹਾਂ ਇਹ ਟਰੱਕ ਡਰਾਈਵਰ ਮਾਲਕ ਆਖਣਗੇ, ਜਥੇਬੰਦੀ ਚਟਾਨ ਵਾਂਗੂ ਇਹਨਾਂ ਦੇ ਨਾਲ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਪ੍ਰਧਾਨ ਸਾਹਿਬ ਜੀ ਥੋੜੀ ਜਿਹੀ ਜਾਣ। ਪ੍ਰਧਾਨ ਸਾਹਿਬ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਜੀ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ ਪੰਜਾਬ ਟਰੱਕ ਏਕਤਾ।
ਤੇ ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਆ, ਵੇਖੋ ਜੀ, ਅੱਜ ਕੱਲ ਤਾਂ ਹਰ ਇੱਕ ਬੰਦਾ ਜਿਹਦੇ ਕੋਲ ਲਾਇਸੈਂਸ ਆ ਉਹ ਡਰਾਈਵਰ ਆ ਜੀ, ਹਨਾ? ਤੇ ਜਿਹੜੇ ਕਾਨੂੰਨ ਲੈ ਕੇ ਆਏ ਆ, ਕੀ ਕਹਿਣਾ ਚਾਹੁੰਦੇ ਆ ਜੀ?
ਕਾਨੂੰਨ ਜੀ ਇੱਕ ਟਰੱਕ ਡਰਾਈਵਰ ਵਾਸਤੇ ਨਹੀਂ, ਜੋ ਵੀ ਡਰਾਈਵਰੀ ਕਰਦਾ, ਭਾਵੇਂ ਸਕੂਟਰ ਆ, ਮੋਟਰ ਆ, ਕਾਰ ਆ, ਜਿਹਦੇ ਘਰ ਵੀ ਕਿਸਾਨ ਆ, ਭਾਵੇਂ ਮਜ਼ਦੂਰ ਆ, ਉਹ ਵੀ ਡਰਾਈਵਰ ਆ।
ਬਿਲਕੁਲ।
ਇਹ ਕਾਲਾ ਕਾਨੂੰਨ ਇਹ ਲਿਆਂਦਾ ਵਾ ਵੀ ਪਹਿਲਾਂ ਧਾਰਾ ਲੱਗਦੀ ਸੀ ਤਿੰਨ ਸੌ ਚਾਰ ਏ, ਉਹਦੇ ਵਿੱਚ ਡਰਾਈਵਰ ਦੀ ਜ਼ਮਾਨਤ ਉਸੇ ਵੇਲੇ ਹੋ ਜਾਂਦੀ ਸੀ ਤੇ ਬਾਅਦਾਂ ਜੇ ਸਜ਼ਾ ਵੀ ਹੁੰਦੀ ਸੀ ਤੇ ਚਲੋ ਦੋ ਸਾਲ ਤਿੰਨ ਸਾਲ ਭੁਗਤ ਕੇ ਤੇ ਆ ਜਾਂਦਾ ਸੀ। ਪਰ ਇਹਨਾਂ ਨੇ ਜਿਹੜਾ ਹੁਣ ਕਾਨੂੰਨ ਲਿਆਂਦਾ, ਇਹਦੇ ਵਿੱਚ ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ, ਜੋ ਕਿ ਜ਼ਮਾਨਤ ਨਹੀਂ ਹੋਣੀ। ਇਹਦੇ ਨਾਲ ਹੋਰ ਵੀ ਕੇਸ ਇਹਨਾਂ ਨੇ ਹੋਰ ਵੀ ਪੱਚੀ ਛੱਬੀ ਕਾਲੇ ਕਾਨੂੰਨ ਲਿਆਂਦੇ ਆ, ਉਹ ਹਰ ਇੱਕ ਵਾਸਤੇ ਮਾਰੂ ਆ। ਇਸ ਦੇ ਵਿਰੁੱਧ ਵਿੱਚ ਅਸੀਂ ਸਾਰੇ ਜਿੰਨੇ ਵੀ ਸੰਘਰਸ਼ ਕਮੇਟੀਆਂ ਇਹ ਸਾਡਾ ਸਾਥ ਦੇਣ ਡਈਆਂ, ਇਹਨਾਂ ਨੂੰ ਵੀ ਅਸੀਂ ਦੇਣ ਅੱਜ ਸਾਰੇ ਹਲਕੇ 'ਚ ਮੀਟਿੰਗਾਂ ਕਰਕੇ ਆਏ ਆ ਕਿ ਆਪਾਂ ਇਹ ਵਿਰੁੱਧ ਦੇ ਵਿੱਚ ਉੱਠੀਏ ਤੇ ਤਗੜੇ ਹੋ ਕੇ ਕਾਨੂੰਨ ਵਾਪਸ ਕਰੀਏ। ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਇਹਨਾਂ ਸਾਨੂੰ ਝੂਠਾ ਲਲਚਾ ਦੇ ਦਿੱਤਾ ਵਾ ਵੀ ਅਸੀਂ ਲਾਗੂ ਨਹੀਂ ਕਰਦੇ, ਪਰ ਸਾਨੂੰ ਉਹ 'ਤੇ ਕੋਈ ਵਿਸ਼ਵਾਸ ਨਹੀਂ ਗੀ।
ਬਿਲਕੁਲ
ਜਿੰਨਾ ਚਿਰ ਇਹ ਨੋਟੀਫਿਕੇਸ਼ਨ ਕਰਕੇ ਦੁਬਾਰਾ ਕੈਂਸਲ ਨਹੀਂ ਕਰਦੇ, ਓਨਾ ਚਿਰ ਇਹ ਅਸੀਂ ਠੱਪ ਰੱਖਾਂਗੇ, ਜਿੰਨਾ ਚਿਰ ਸਾਡੇ ਕਾਨੂੰਨ ਵਾਪਸ ਨਹੀਂ ਹੁੰਦੇ।
ਬਿਲਕੁਲ ਜੀ। ਤੇ ਕਈ ਡਰਾਈਵਰ ਜਿਹੜੇ ਵੀਰ ਕੀ ਮੈਸੇਜ ਦੇਣਾ ਚਾਹੁੰਦੇ ਆ, ਜਿਵੇਂ ਚੱਕਾ ਆਪਾਂ ਜਾਮ ਕਰ ਦਿੰਨੇ ਆ ਤੇ ਕਈ ਵੀਰ ਫਿਰ ਵੀ ਟਰੱਕ ਲੈ ਕੇ ਤੁਰੇ ਆ ਜਾਂਦੇ, ਉਹਨਾਂ ਦਾ ਰਸਤੇ ਦੇ ਵਿੱਚ ਸਵਾਗਤ ਵੀ ਕੀਤਾ ਜਾਂਦਾ, ਹਾਰ ਪਾ ਕੇ ਵੀ ਕੀਤਾ ਜਾਂਦਾ ਵੀ ਕੁਝ ਮਹਿਸੂਸ ਕਰੇ, ਤੇ ਉਸ ਬਾਰੇ ਕੀ ਵਿਚਾਰ ਹੈ ਜੀ?
ਵੀਰ ਜੀ, ਉਹ ਤੇ ਗੱਲ ਇਸ ਤਰ੍ਹਾਂ ਵਾ ਵੀ ਕੁਛ ਨਾ ਸਾਡੀ ਜਿਹੜੀ ਇੱਕ ਕਮੇਟੀ ਬਣੀ ਆ ਨਾ, ਉਹ ਆ ਟਰਾਂਸਪੋਰਟਰ ਘਰਾਣਿਆਂ ਦੀ ਦਿੱਲੀ ਦੇ ਵਿੱਚ, ਉਹਨਾਂ ਨੇ ਇੱਕ ਝੂਠਾ ਮੈਸੇਜ ਛੱਡਤਾ ਵੀ ਇਹਨਾਂ ਨੇ ਸਾਡੇ ਨਾਲ ਸੰਧੀ ਕਰ ਲਈ ਵੀ ਲਾਗੂ ਨਹੀਂ ਕਰਦੇ। ਵੀਰ ਜੇ ਲਾਗੂ ਕਰਨ ਦੀ ਗੱਲ ਨਹੀਂ ਕਿ ਲਾਗੂ ਉਹ ਸਾਲ ਨਾ ਕਰਨਗੇ, ਛੇ ਮਹੀਨੇ ਨਾ ਕਰਨਗੇ, ਜਿੰਨਾ ਚਿਰ ਨੋਟੀਫਿਕੇਸ਼ਨ ਨਹੀਂ ਹੁੰਦਾ ਓਨਾ ਚਿਰ ਅਸੀਂ ਕੀ ਕਹਿ ਸਕਦੇ ਹਾਂ।
ਬਿਲਕੁਲ।
ਨੋਟੀਫਿਕੇਸ਼ਨ ਕਰਕੇ ਉਹਨੂੰ ਰੱਦ ਕਰਨ ਫਿਰ ਠੀਕ ਆ। ਉਹ ਜਿਹੜੇ ਵਿਚਾਰੇ ਕੋਈ ਗਰੀਬ ਆਦਮੀ ਆ, ਕਿਸੇ ਦੇ ਆਖੇ ਕਹੇ ਕਵਾਏ, ਉਹ ਗੌਰਮੈਂਟ ਦੇ ਚਮਚੇ ਵੀ ਆ, ਉਹਨਾਂ ਖਰੀਦ ਵੀ ਲਿਆ। ਤੁਸੀਂ ਵੇਖਿਆ ਹੋਣਾ ਦਿੱਲੀ ਉਹ ਮੀਟਿੰਗ ਕਰਕੇ ਆਏ ਆ, ਬਾਅਦ ਉਹਨਾਂ ਨੂੰ ਸ਼ਰਾਬ ਪਿਆਉਣ ਡਏ ਆ।
ਹਾਂਜੀ,
ਦੱਸੋ, ਉਹ ਜਿਹੜਾ ਪ੍ਰਧਾਨ ਆ ਉਹ ਤੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ ਤੇ ਉਹਨਾਂ ਦੇ ਬੰਗਲਿਆਂ 'ਚ ਰੋਟੀ ਖਾ ਕੇ ਤੇ ਉਹ ਬਿਆਨ ਕੀ ਦਊਗਾ? ਉਹਨੇ ਬਿਆਨ ਸਰਕਾਰ ਦੇ ਕਹੇ ਤੇ ਇੱਕ ਆਪਣੇ ਪੰਜਾਬ ਦੇ ਵੀ ਪ੍ਰਧਾਨ ਨੇ ਕੀਤਾ ਵਾ।
ਬਿਲਕੁਲ
ਇਹ ਪ੍ਰਧਾਨ ਨੇ ਮੁੱਖ ਮੰਤਰੀ ਨਾਲ ਕਰ ਲਈ ਆ ਮੀਟਿੰਗ ਜਾਂ ਕਿਸੇ ਨਾਲ ਕਰ ਲਈ ਆ, ਪੰਜਾਬ ਦੀ ਸਾਨੂੰ ਸਰਕਾਰ ਆਉਂਦੀ ਆ। ਪੰਜਾਬ ਸਰਕਾਰ ਦੇ ਵੱਸ ਦੀ ਕੋਈ ਗੱਲ ਨਹੀਂ। ਇਹਨਾਂ ਸਾਡੇ ਨਾਲ ਅੱਗੇ ਮੀਟਿੰਗ ਕੀਤੀ ਸੀ ਵੀ ਇਹ ਕਾਨੂੰਨ ਸੀ ਇਹ ਜਿਹੜੇ ਆ ਤੁਹਾਡੇ, ਅਸੀਂ ਮੰਗਾਂ ਰੱਖੀਆਂ ਸੀ, ਸਾਡੇ ਦਿੱਲੀ ਧਰਨੇ 'ਚ ਆਏ ਸੀ, ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨੇ ਸਾਡੇ ਨਾਲ ਕੋਈ ਵੀ ਟਰੱਕਾਂ ਦੀ ਭਲਾਈ ਵਾਲੇ ਚੰਗੀ ਕਾਨੂੰਨ ਨਹੀਂ ਲਿਆਂਦਾ। ਇਸ ਕਰਕੇ ਅਸੀਂ ਉਹਦੇ ਵਿਰੁੱਧ ਹਾਂ ਤੇ ਜਿੰਨਾ ਚਿਰ ਸੈਂਟਰ ਸਰਕਾਰ ਐਲਾਨ ਨਹੀਂ ਕਰਦੀ, ਸਾਡਾ ਸੰਘਰਸ਼ ਜਾਰੀ ਆ।
ਬਿਲਕੁਲ ਜੀ, ਬਿਲਕੁਲ। ਬੜੀ ਵਧੀਆ ਗੱਲ ਜੀ, ਬਹੁਤ ਸੋਹਣੀ ਗੱਲ ਦੱਸੀ ਹੈ ਜੀ। ਜਿੰਨਾ ਚਿਰ ਇਹਨਾਂ ਦੇ ਕਾਲੇ ਕਾਨੂੰਨ ਤੇ ਜਿਹੜੇ ਵੀਰ ਬਾਈ ਜੀ ਰੋਡਾਂ ਤੇ ਗੱਡੀਆਂ ਲੈ ਕੇ ਤੁਰ ਪੈਂਦੇ ਨੇ, ਉਹ ਥੋੜ੍ਹਾ ਜਿਹਾ ਖਿਆਲ ਰੱਖਣ ਵੀ ਜਦੋਂ ਵੀ ਕਿਤੇ ਤੁਹਾਡੀ ਚੱਕਾ ਜਾਮ ਦਾ ਜਾਂ ਕੋਈ ਐਲਾਨ ਆਉਂਦਾ ਹੈ ਜੀ ਤੇ ਨਾਲ ਸਹਿਯੋਗ ਦਿਆ ਕਰਨ। ਇਹ ਨਹੀਂ ਵੀ ਕੋਈ ਵੀਰ ਚੱਕਰ ਲਾਈ ਜਾਵੇ ਤੇ ਕਈ ਵੀਰ ਗੱਡੀਆਂ ਡੱਕ ਕੇ, ਕਿਉਂਕਿ ਇਹ ਹੱਕ ਤਾਂ ਹੀ ਆਪਾਂ ਨੂੰ ਮਿਲ ਸਕਦੇ ਆ ਵੀ ਏਕੇ ਨਾਲ ਲੜੋ। ਤੇ ਹੋਰ ਕੁਝ?
ਜੇ ਅੱਜ ਆਪਾਂ ਪੰਜ ਦਿਨ ਦਸ ਦਿਨ ਗੱਡੀਆਂ ਬੰਦ ਕਰ ਲਾਂਗੇ ਤੇ ਆਉਣ ਵਾਲੀ ਪੀੜ੍ਹੀ ਦਾ ਵੀ ਫਾਇਦਾ ਹੋ ਜਾਊਗਾ। ਤੇ ਜੇ ਅਸੀਂ ਹੁਣ ਪੰਜ ਚਾਰ ਦਿਨ ਅਸੀਂ ਕਹਿੰਦੇ ਹਾਂ ਵੀ ਠੀਕ ਆ, ਇਹਨਾਂ ਦੀਆਂ ਬੰਦ ਆ, ਅਸੀਂ ਨਹੀਂ ਬੰਦ ਕਰਦੇ, ਤੇ ਇਸ ਕਰਕੇ ਵੀਰੋ ਜਿੱਦਣ ਇੱਕ ਤੇ ਕੇਸ ਪੈ ਗਿਆ ਉਦੋਂ ਕੋਈ ਗੱਡੀ ਨਹੀਂ ਚੱਲਣੀ।
ਵਾਹ ਜੀ ਵਾਹ। ਹਾਂ,
ਬਾਕੀ ਟਰੱਕਾਂ ਡਰਾਈਵਰਾਂ ਦੀ ਸਿਰਫ ਦਸ ਪੰਜ ਹਜ਼ਾਰ ਤਨਖਾਹ ਵਾ, ਉਹਦੇ ਲਾਲਚ ਨੂੰ ਇਹ ਤੁਰੇ ਜਾਂਦੇ ਆ। ਪਰ ਜਿੱਦਣ ਇੱਕ ਤੇ ਵੀ ਕੇਸ ਪੈ ਗਿਆ, ਕਿਸੇ ਮਾਲਕ ਨੇ ਉਹਨਾਂ ਦੀ ਜ਼ਮਾਨਤ ਨਹੀਂ ਕਰਾਉਣੀ, ਦਸ ਸਾਲ ਉਹ ਅੰਦਰੇ ਰਹਿਣਗੇ, ਫੇਰ ਕਹਿਣਾ ਵੀ ਮਾਲਕ ਸਾਡੇ ਪਿੱਛੇ ਨਹੀਂ ਆਏ।
ਬਿਲਕੁਲ ਜੀ। ਵਾਹ ਜੀ ਵਾਹ।
ਇਹ ਕਰਕੇ ਆ ਅਸੀਂ ਪੱਟੀਓਂ ਵੀ ਆਏ ਆ ਹੁਣੇ, ਪੱਟੀ ਵਾਲੀ ਯੂਨੀਅਨ ਨੂੰ ਬੇਨਤੀ ਕਰਦੇ ਹਾਂ ਕਿ ਸਪੈਸ਼ਲਾਂ ਬੰਦ ਕਰ ਦਿਓ।
ਬਿਲਕੁਲ ਜੀ।
ਜੇ ਤੁਸੀਂ ਬੰਦ ਨਾ ਕੀਤੀਆਂ, ਬਿਨਾਂ ਕਾਗਜ਼ਾਂ ਤੋਂ ਜਿਹੜੀਆਂ ਗੱਡੀਆਂ ਉਹ ਸਪੈਸ਼ਲ ਵੀ ਨਹੀਂ ਢੋ ਸਕਦੀਆਂ, ਸਾਨੂੰ ਫਿਰ ਕਾਨੂੰਨੀ ਤੌਰ ਤੇ ਵੀ ਬੰਦ ਕਰਾਉਣੀਆਂ ਆਉਂਦੀਆਂ, ਇਹ ਇਹਨਾਂ ਦੀਆਂ ਗੱਡੀਆਂ ਘਰ ਗਲ ਜਾਣੀਆਂ। ਇਸ ਕਰਕੇ ਜਿਹੜੀਆਂ ਵੀ ਯੂਨੀਅਨਾਂ ਹਾਲੇ ਸਪੈਸ਼ਲਾਂ ਭਰਨ ਡਈਆਂ, ਉਹਨਾਂ ਨੂੰ ਅਜੇ ਤੇ ਸਾਡੀ ਬੇਨਤੀ ਆ, ਤੇ ਜਿੱਦਣ ਸਾਡਾ ਇਹ ਜਥਾ ਜਾ ਕੇ ਬੰਦ ਕਰਾਤਾ ਤੇ ਬਿਨਾਂ ਕਾਗਜ਼ਾਂ ਤੋਂ ਗੱਡੀਆਂ ਸਾਰੀਆਂ ਅੰਦਰ ਗਲ ਗਈਆਂ, ਜੁਰਮਾਨਾ ਪਾਵਾਂਗੇ। ਜਿਹੜਾ ਟੈਂਡਰ ਕਰ ਰਿਹਾ ਉਹਦਾ ਟੈਂਡਰ ਵੀ ਉਸੇ ਦਿਨ ਬੰਦ ਹੋ ਜਾਣਾ ਜੇ। ਤੁਹਾਨੂੰ ਪਤਾ ਹੋਵੇ ਆਪਾਂ ਲਿਖ ਕੇ ਭਰ ਕੇ ਟੈਂਡਰ ਜਦੋਂ ਲੈਂਦੇ ਉਦੋਂ ਦਿੰਦੇ ਵੀ ਕਾਗਜ਼ ਪੂਰੇ ਵਾਲੀ ਗੱਡੀਆਂ ਤੋਂ ਢਵਾਵਾਂਗੇ। ਤੇ ਇਹ ਜੋ ਕੰਮ ਚੱਲਣ ਡਿਆ ਵਾ ਯੂਨੀਅਨਾਂ ਦਾ, ਇਹ ਬੰਦ ਕਰ ਦੇਣ, ਇਹ ਨਾ ਹੋਵੇ ਮੁੜ ਕੇ ਸਾਨੂੰ ਦੂਜੇ ਰੁੱਖ ਤੁਰਨਾ ਪਵੇ।
ਵਾਹ ਜੀ ਵਾਹ, ਬੜੀ ਵਧੀਆ ਗੱਲ ਕੀਤੀ ਜੀ ਵੀ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਜੀ। ਅੱਜ ਸਾਥ ਦੇਣ ਦੀ ਲੋੜ ਆ, ਪੰਜ ਸੱਤ ਦਿਨ ਕੋਈ ਗੱਲ ਨਹੀਂ ਆ, ਤੇ ਮੋਦੀ ਸਰਕਾਰ ਦੀਆਂ ਐਟੋਮੈਟਿਕ ਹੀ ਚੀਕਾਂ ਵੱਜ ਸਕਦੀਆਂ ਜੇ ਦਿਨ ਸਿਰਫ ਏਕੇ ਨਾਲ ਦਸ ਦਿਨ ਜੇ ਤੁਸੀਂ ਸੰਘਰਸ਼ ਚੰਗੀ ਤਰ੍ਹਾਂ ਠੋਕ ਕੇ ਕਰ ਲਓ ਤੇ ਬਾਈ ਜੀ, ਨਹੀਂ ਤਾਂ ਕਿਸੇ ਵੀਰ ਤੇ ਵੀ ਕੋਈ ਮੰਨ ਕੇ ਚਲੋ ਵੀ ਵੀਰ ਨੇ ਦੱਸਿਆ ਵੀ ਜੇ ਕਿਤੇ ਕਿਸੇ ਦੇ ਕੇਸ ਪੈ ਗਿਆ ਤੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਭਾਊ ਜੀ ਜੁਰਮਾਨਾ ਕਿੱਥੋਂ ਦੇਣਾ? ਕਿੰਨੀਆਂ ਕੁ ਦਸ ਦਸ ਹਜ਼ਾਰ ਰੁਪਇਆ ਤੇ ਤਨਖਾਹਾਂ ਨੇ, ਮਸਾਂ ਪਰਿਵਾਰਾਂ ਦੇ ਗੁਜ਼ਾਰੇ ਹੁੰਦੇ ਆ। ਤੇ ਬਾਕੀ ਇਹ ਜ਼ਰੂਰ ਖਿਆਲ ਕਰ ਲੈਣ ਜਿਹੜੇ ਡਰਾਈਵਰਾਂ ਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਾ, ਪਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਡਰਾਈਵਰਾਂ ਤੱਕ ਆਵਾਜ਼ ਪਹੁੰਚਾਓ ਵੀ ਜਿਹੜੇ ਵੀਰ ਲੈ ਕੇ ਗੱਡੀ ਤੁਰ ਪੈਂਦੇ ਆ, ਪਰ ਜੇ ਨਾ ਹੁੰਦੀ ਹੋਵੇ ਕੱਲ੍ਹ ਨੂੰ ਕਿਸੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।